ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਗੰਦੀ ਤੇ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਕਾਮਾ ਲਲਕਾਰ ਦਾ ਫਿੱਟੇ ਮੂੰਹ ਸਰਕਾਰ ਦਾ। ਬਿਜਲੀ ਕਾਮਾ ਲਲਕਾਰ ਦਾ ਫਿੱਟੇ ਮੂੰਹ ਸਰਕਾਰ ਦਾ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਜਿਹੜਾ ਤੁਸੀਂ ਅੱਜ ਦਾ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਇਹਦੇ ਸੰਬੰਧ ਵਿੱਚ ਜਾਣਕਾਰੀ ਦੇ ਸਕਦੇ ਜੀ?
ਅੱਜ ਦਾ ਇਹ ਜਿਹੜਾ ਪ੍ਰੋਟੈਸਟ ਅਸੀਂ ਇਹ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਸੱਦੇ ਤੇ ਦੇ ਰਹੇ ਹਾਂ, ਕਰ ਰਹੇ ਹਾਂ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਸਮੇਂ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਜਿਹੜੀਆਂ ਜਾਇਦਾਦਾਂ, ਸਰਕਾਰੀ ਜਾਇਦਾਦਾਂ, ਭਾਵੇਂ ਉਹ ਬਿਜਲੀ ਬੋਰਡ ਦੀ ਪ੍ਰਾਪਰਟੀ ਆ, ਭਾਵੇਂ ਉਹ ਕਿਸੇ ਹੋਰ ਮਹਿਕਮੇ ਦੀ ਆ, ਚਾਹੇ PWD ਦੀਆਂ ਕਲੋਨੀਆਂ, ਇਰੀਗੇਸ਼ਨ ਡਿਪਾਰਟਮੈਂਟ ਦੀ ਆ, ਚਾਹੇ ਪਸ਼ੂ ਹਸਪਤਾਲ ਆ, ਜਿਹੜੀਆਂ ਵੀ ਸਰਕਾਰੀ ਜਾਇਦਾਦਾਂ ਪਈਆਂ ਹਨ, ਉਹਨਾਂ ਨੂੰ ਸਰਕਾਰ ਵੱਲੋਂ ਵੇਚਣ ਦੀ ਜਿਹੜੀ ਆ ਤਿਆਰੀ ਕੀਤੀ ਹੋਈ ਆ। ਤੇ ਉਹਦੇ ਸੰਬੰਧ ਦੇ ਵਿੱਚ ਅੱਜ ਦਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਬਿਜਲੀ ਐਕਟ 1948 ਇਹ ਕਹਿੰਦਾ ਕਿ ਜਿਸ ਪਰਪਜ਼ ਲਈ ਲੋਕਾਂ ਨੇ ਇਹ ਜ਼ਮੀਨਾਂ ਜਿਹੜੀਆਂ ਦਿੱਤੀਆਂ ਸੀਗੀਆਂ ਬਿਜਲੀ ਬੋਰਡ ਨੂੰ, ਚਾਹੇ ਹੋਰ ਕਿਸੇ ਡਿਪਾਰਟਮੈਂਟ ਨੂੰ, ਉਸੇ ਪਰਪਜ਼ ਦੇ ਲਈ ਇਹ ਵਰਤੀਆਂ ਜਾਣੀਆਂ ਸੀਗੀਆਂ। ਪਰ ਜੇਕਰ ਕਿਸੇ ਕਾਰਨ ਇਹਨਾਂ ਜ਼ਮੀਨਾਂ ਦੀ ਜਾਂ ਪ੍ਰਾਪਰਟੀ ਦੀ ਜ਼ਰੂਰਤ ਨਹੀਂ ਹੈਗੀ, ਤਾਂ ਐਕਟ ਇਹ ਕਹਿੰਦਾ ਕਿ ਉਹਨਾਂ ਨੂੰ ਵਾਪਸ ਕੀਤੀ ਜਾ ਸਕਦੀ ਹੈ ਪ੍ਰਾਪਰਟੀ। ਪਰ ਸਮੇਂ ਦੀ ਸਰਕਾਰ ਲਾਲਚ ਵਿੱਚ ਆ ਕੇ 5000 ਕਰੋੜ ਰੁਪਏ ਮੁਨਾਫਾ ਕਮਾਉਣ ਦੇ ਲਈ ਇਹ ਸਰਕਾਰੀ ਜਾਇਦਾਦ ਨੂੰ ਵੇਚਣ ਜਾ ਰਹੀ ਆ। ਇਸ ਦੀ ਜਿਹੜਾ ਮਿਸਾਲ ਮੈਂ ਦੇਣੀ ਚਾਹੁੰਦਾ ਕਿ ਪਿਛਲੀ ਕੈਪਟਨ ਸਰਕਾਰ ਦੇ ਵੇਲੇ ਜੋ ਬਿਜਲੀ ਥਰਮਲ ਆ ਇੱਕ ਇਹ ਬਠਿੰਡੇ ਦਾ, ਉੱਥੇ ਜਿਹੜਾ 700 ਕਰੋੜ ਰੁਪਈਆ ਲਾ ਕੇ ਉਹਨੂੰ ਅਪਗ੍ਰੇਡ ਕੀਤਾ ਗਿਆ ਸੀਗਾ, ਪਰ 7 ਸਾਲ ਬੀਤਣ ਦੇ ਬਾਵਜੂਦ ਵੀ ਉਹ ਜਿਹੜਾ ਆ ਉਹ ਬੰਦ ਕਰ ਦਿੱਤਾ ਗਿਆ, ਉਹ ਤੋਂ ਕੋਈ ਵੀ ਪ੍ਰੋਫਿਟ ਨਹੀਂ ਆਇਆ ਇੰਨਾ ਪੈਸਾ ਖਰਚ ਕੇ ਵੀ। ਇਸੇ ਤਰ੍ਹਾਂ ਸਰਕਾਰ ਜਿਹੜੀ ਆ ਉਹ ਲੋਕਾਂ ਦਾ ਜਿਹੜਾ ਪੈਸਾ ਆ ਉਹਨੂੰ ਜਿਹੜਾ ਗਲਤ ਪਰਪਸ ਲਈ ਵਰਤ ਰਹੀ ਆ। ਇਸ ਕਰਕੇ ਲੋਕਾਂ ਵੱਲੋਂ ਲਗਾਤਾਰ ਭਾਵੇਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ, ਚਾਹੇ ਹੋਰ ਕਿਸੇ ਸਰਕਾਰੀ ਮਹਿਕਮੇ ਦੀਆਂ ਜਥੇਬੰਦੀਆਂ, ਉਹ ਸਾਰੀਆਂ ਨਾਲ ਦੀ ਨਾਲ ਕਿਸਾਨ ਜਥੇਬੰਦੀਆਂ ਵੀ ਇਸ ਗੱਲ ਦਾ ਜਿਹੜਾ ਉਹ ਲਗਾਤਾਰ ਵਿਰੋਧ ਕਰ ਰਹੀਆਂ। ਇਹੀ ਸਾਡਾ ਅੱਜ ਦਾ ਪ੍ਰੋਟੈਸਟ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਬਿਜਲੀ ਬੋਰਡ ਦੀਆਂ ਜਾਇਦਾਦਾਂ ਜਿਹੜੀਆਂ ਉਹ ਬਿਲਕੁਲ ਨਾ ਵੇਚੀਆਂ ਜਾਣ। ਜੇਕਰ ਸਰਕਾਰ ਨੇ ਇੱਧਰ ਨੂੰ ਅੱਗੇ ਕਦਮ ਵਧਾਇਆ ਤਾਂ ਹੋਰ ਵੀ ਇਸ ਤੋਂ ਤਿੱਖਾ ਜਿਹੜਾ ਅਗਲਾ ਸੰਘਰਸ਼ ਉਹ ਬਿਜਲੀ ਬੋਰਡ ਦੇ ਕਾਮੇ ਕਰਨ ਲਈ ਮਜਬੂਰ ਹੋਣਗੇ।